ਸੋ ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਅੱਜ ਬਹੁਤ ਜ਼ਿਆਦਾ ਬਾਰਿਸ਼ ਹੋਣ ਡਈ ਆ ਤੇ ਹਰਜੋਤ ਸਕੂਲ ਚੱਲਿਆ, ਪ੍ਰਸਾਦਾ ਤਿਆਰ ਕਰ ਦਿੱਤਾ ਸੀ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਬਾਰਿਸ਼ ਬਹੁਤ ਹੋਣ ਡਈ। ਮੈਂ ਬੈਕ ਕੈਮਰਾ ਕਰਕੇ ਦੱਸਦੀ ਹਾਂ ਤੁਹਾਨੂੰ ਕਿ ਇੱਥੇ ਮੈਂ ਰੋਟੀ 'ਚ ਬਣਾਈ ਸੀ ਮੈਗੀ ਤੇ ਨਾਲ ਪ੍ਰਸਾਦਾ, ਤੇ ਮੈਂ ਕਿਹਾ ਚਲੋ ਉਹਦੇ ਨਾਲ ਹੀ ਅਸੀਂ ਵੀ ਹਨਾ ਦੋ ਫੁਲਕੇ ਖਾ ਲੈਂਦੇ ਹਾਂ, ਬਾਅਦ ਵਿੱਚ ਜਿਹੜਾ ਕੋਈ ਕੰਮ ਧੰਦਾ ਵਾ ਘਰ ਦਾ ਉਹ ਸੰਭਾਲਾਂਗੇ। ਦੇਖੋ ਕਿੰਨੀ ਬਾਰਿਸ਼ ਹੋਣ ਡਈ ਹੈ, ਸਾਡੇ ਬਹੁਤ ਜ਼ਿਆਦਾ ਮੀਂਹ ਆਉਣ ਡਿਆ ਹੈ। ਦੇਖੋ ਹਜੇ ਸਫਾਈ ਵਗੈਰਾ ਸਾਰੀ ਕਰਨ ਵਾਲੀ ਹੈ, ਝਾੜੂ ਵਗੈਰਾ ਲਗਾਉਣ ਵਾਲੇ ਆ, ਤੇ ਹੁਣ ਬਾਰਿਸ਼ ਹਟੂਗੀ ਤੇ ਫਿਰ ਦੇਖਦੇ ਹਾਂ। ਸੋ ਬਹੁਤ ਬਾਰਿਸ਼ ਆਉਣ ਡਈ ਆ ਦੇਖੋ, ਤੇ ਕਿੱਥੇ ਕਿੱਥੇ ਮੀਂਹ ਪੈ ਰਿਹਾ ਵਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਰੋਟੀ ਤੇ ਮੈਂ ਕਿਹਾ ਚਲੋ ਹਨਾ ਫੁਲਕਾ ਆਪਾਂ ਵੀ ਛਕ ਲੈਂਦੇ ਹਾਂ। ਤੇ ਆ ਜਾਓ ਜਿਹੜੀ ਜਿਹੜੀ ਭੈਣ ਨੇ ਪ੍ਰਸਾਦਾ ਛਕਣਾ। ਸੋ ਦੇਖੋ ਤੁਸੀਂ ਕਿੰਨੀ ਬਾਰਿਸ਼ ਆਉਣ ਡਈ ਹੈ, ਸਾਡੇ ਇੱਥੇ ਬਹੁਤ ਜ਼ਿਆਦਾ ਮੀਂਹ ਪੈ ਗਿਆ, ਹਜੇ ਵੀ ਬਹੁਤ ਬੱਦਲ ਆ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਮੀਂਹ ਪੈਣ ਡਿਆ ਵਾ। ਦੇਖੋ ਬਹੁਤ ਜ਼ਿਆਦਾ ਮੀਂਹ ਆ ਤੇ ਮੀਂਹ ਦੇ ਕਰਕੇ ਸਾਡੇ ਦੋ ਤਿੰਨ ਵਾਰੀ ਪੱਠੇ ਬੀਜੇ ਆ ਪਰ ਪੱਠੇ ਨਹੀਂ ਹੋਏ ਸਾਡੇ। ਚਲੋ ਹਨਾ ਸਭ ਦੇ ਨਾਲ ਆ। ਤੇ ਦੇਖੋ ਮੀਂਹ ਕਿੰਨਾ ਆਉਣ ਡਿਆ। ਸੋ ਹਜੇ ਮੈਂ ਸਾਰੀ ਸਫਾਈ ਵਗੈਰਾ ਕਰਨੀ ਆ ਘਰ ਦੀ, ਕਲੀਨਿੰਗ ਵਗੈਰਾ ਕਰਨੀ ਆ, ਬਾਹਰੋਂ ਝਾੜੂ ਲਗਾ। ਮੈਂ ਸੋਚਿਆ ਕਿ ਚਲੋ ਹਨਾ ਤੇ ਪਹਿਲਾਂ ਰੋਟੀ ਬਣਾ ਲਾਂ। ਸੋ ਰੋਟੀ ਮੈਂ ਤਵੇ ਤੇ ਰੱਖ ਗਈ ਸੀ। ਇੱਥੇ ਆਪਾਂ ਬਣਾਈ ਸੀ ਮੈਗੀ ਤੇ ਇੱਥੇ ਚੌਲ ਆ ਪਾਏ ਤੇ ਮੈਂ ਫੁਲਕੇ ਬਣਾਉਣ ਡਈ ਸੀ। ਤੇ ਇੱਧਰ ਦੁੱਧ ਗਰਮ ਕੀਤਾ, ਸੋ ਫੁਲਕਾ ਬਣ ਗਿਆ। ਹੁਣ ਅਸੀਂ ਰੋਟੀ ਬਣਾ ਕੇ ਫਿਰ ਜਿਹੜੇ ਕੰਮ ਧੰਦੇ ਕਰਨ ਵਾਲੇ ਉਹ ਕਰਾਂਗੇ। ਸੋ ਹੁਣ ਅਸੀਂ ਫਰੈਂਡ ਬਣਾਵਾਂਗੇ ਸਬਜ਼ੀ। ਸੋ ਕਾਲੀਆਂ ਤੋੜੀਆਂ ਦੀ ਆਪਾਂ ਸਬਜ਼ੀ ਬਣਾਉਣੀ ਆ। ਇਹ ਅਸੀਂ ਕੜਾਹੀ ਦੇ ਵਿੱਚ ਤੇਲ ਤੇਲ ਰੱਖਿਆ ਹੈ। ਇਹਦੇ ਵਿੱਚ ਹੁਣ ਆਪਾਂ ਪਹਿਲਾਂ ਅੱਗ ਬਾਲਾਂਗੇ।
ਸੋ ਅੱਗ ਬਾਲਾਂਗੇ, ਉਸ ਤੋਂ ਬਾਅਦ ਅਸੀਂ ਪਿਆਜ਼ ਵਗੈਰਾ ਪਾਵਾਂਗੇ। ਸੋ ਇਹ ਜਿਹੜਾ ਤੇਲ ਹੈ, ਇਹਦੇ ਵਿੱਚ ਆਪਾਂ ਫਰਾਈ ਕੀਤੀ ਹੋਈ ਅਸੀਂ ਫੁੱਲਵੜੀਆਂ, ਤੇ ਇਹ ਤੇਲ ਪਹਿਲਾਂ ਹੀ ਕੜਿਆ ਹੋਇਆ ਵਾ। ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਜੀ ਜਿਹੜੇ ਮਸਾਲੇ ਆਪਾਂ ਗ੍ਰਾਈਂਡ ਕੀਤੇ ਆ, ਉਹ ਪਾਵਾਂਗੇ। ਤੇ ਸੋ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼। ਉਹਦਾ ਦੋ ਮਿੰਟ ਫੜੇਗਾ ਫੋਨ? ਇਹਦਾ ਫੜੀ।
ਕੱਲ ਵੀ ਦੱਸਣਾ ਮੈਂ ਸਵੇਰੇ ਮੰਗਾਇਆ ਤਾਂ ਬਾਈ ਰੋਟੀ ਰੋਟੀ ਖਾ ਖਾਧੀ ਤਾਂ
ਸੋ ਇਹਨੂੰ ਆਪਾਂ ਪਹਿਲਾਂ ਭੁੱਜਣ ਦੇਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜੇ ਮਿਰਚ ਮਸਾਲੇ ਆ, ਉਹ ਆਪਾਂ ਇੱਧਰ ਆਪਾਂ ਤੋੜੀਆਂ ਪਾਣੀ ਦੇ ਵਿੱਚੋਂ ਕੱਢ ਲਈਆਂ ਨੇ, ਤੇ ਫਿਰ ਆਪਾਂ ਇਹ ਤੋੜੀਆਂ ਜਿਹੜੀਆਂ ਇਹਦੇ ਵਿੱਚ ਪਾਵਾਂਗੇ ਤੜਕੇ ਦੇ ਵਿੱਚ। ਤੇ ਵਿੱਚ ਆਪਾਂ ਪਾਣੀ ਬਿਲਕੁਲ ਘੱਟ ਪਾਉਣਾ, ਪਾਣੀ ਨਹੀਂ ਪਾਉਣਾ ਅਸੀਂ। ਬਿਨਾਂ ਪਾਣੀ ਤੋਂ ਬਣਾਈਏ ਤੇ ਬਹੁਤ ਟੇਸਟੀਆਂ ਬਣਦੀਆਂ ਨੇ, ਬਣਦੀ ਹੈ ਸਬਜ਼ੀ। ਤੇ ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਉਸ ਤੋਂ ਬਾਅਦ ਹੀ ਅਸੀਂ ਤੁਹਾਨੂੰ ਗਾੜੀ ਦਾ ਪ੍ਰੋਸੈਸ ਦੱਸਦੇ ਹਾਂ। ਇੱਧਰ ਜੋ ਦਸ ਮਿੰਟ ਕੱਢ ਲਈ।
ਯਾਰ, ਮੈਂ ਉਹੀ ਹੁਣੇ ਕਰਨਾ
ਅੱਛਾ, ਤੋੜੀਆਂ ਵੀ ਕਰਾ ਕੇ
ਤੂੰ ਆਣ ਕੇ ਆ ਗਈ ਹੈ।
ਹੁਣ ਦੂਜਾ ਠੀਕ ਕਰਾ ਕੇ ਹਨਾ ਦਸਤਾ
ਨੌ ਵਜੇ ਮਾਮਾ ਗੁਰਦੁਆਰਾ ਤੇ ਸੱਤ ਵਜੇ ਬੰਦ ਹੋ ਜਾਂਦਾ। ਕਿਹੜਾ ਤੇਰੀ ਯਾਰ ਚੱਲ ਜਾ, ਸੱਤ ਵਜੇ ਬੰਦ ਦਾ ਸਾਢੇ ਦਸ।
ਚੰਗੀ ਤਰ੍ਹਾਂ ਅਸੀਂ ਭੁੱਜਣ ਦੇਵਾਂਗੇ, ਫਿਰ ਪਾਉਂਦੇ ਅਸੀਂ ਮਿਰਚ ਮਸਾਲੇ ਵਿੱਚ ਜਿਹੜੇ ਆਪਾਂ ਯੂਜ਼ ਕਰਨੇ ਆ ਉਹ ਪਾਵਾਂਗੇ। ਅਸੀਂ ਕਾਫੀ ਟਾਈਮ ਪਿੱਛੋਂ ਅੱਜ ਤੋੜੀਆਂ ਦੀ ਸਬਜ਼ੀ ਬਣਾ ਰਹੇ ਹਾਂ ਤੇ ਇੱਕ ਸੋ ਇੱਕੋ ਵਾਰੀ ਆਪਾਂ ਸਬਜ਼ੀ ਬਣਾਈ ਸੀ ਤੋੜੀਆਂ ਦੀ, ਉਸ ਤੋਂ ਬਾਅਦ ਹੁਣ ਅੱਜ ਬਣਾਉਣ ਲੱਗੇ ਹਾਂ ਤੇ ਆਪਾਂ ਨਾਲ ਆਖਿਆ ਕਿ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਸੋ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਸਬਜ਼ੀ ਤੁਹਾਨੂੰ ਕਿਵੇਂ ਦੀ ਲੱਗੀ ਆ। ਤੇ ਸੋ ਜਿਹੜੇ ਸਾਡੇ ਚੈਨਲ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ।
ਤਾਂ ਕਰ ਪਿਆ।
ਸੋ ਹੁਣ ਇਹਦੇ ਵਿੱਚ ਪਾਵਾਂਗੇ ਨਮਕ, ਉਹ ਹਲਦੀ, ਇਹ ਘਰ ਦੀ ਹਲਦੀ ਹੈ ਜੀ। ਤੇ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਪਾਵਾਂਗੇ ਵਿੱਚ ਇਹਦੇ,
ਤੇ
ਕਸ਼ਮੀਰੀ ਕਸ਼ਮੀਰੀ ਮਿਰਚ ਤੇ ਹਲਦੀ ਤੇ ਨਮਕ ਤੇ ਮਸਾਲਾ।
ਹਮ ਜਦੋਂ ਤੁਸੀਂ ਹੈਂ ਜਦੋਂ।
ਉਹ ਗੁਰਦਾਸਪੁਰ ਕਿੱਥੇ?
ਇਹਦੇ ਵਿੱਚ ਹੁਣ ਪਾਵਾਂਗੇ ਮਸਾਲਾ। ਸੋ ਜ਼ਿਆਦਾ ਤੇਜ਼ ਮਸਾਲੇ ਨਹੀਂ ਚਾਹੀਦੇ, ਕਿਉਂਕਿ ਤੇਜ਼ ਮਸਾਲਿਆਂ ਦੇ ਨਾਲ ਤੁਹਾਨੂੰ ਪਤਾ ਹੈ ਨਾ ਕਿ ਅੱਜ ਕੱਲ੍ਹ ਬਹੁਤ ਘਟਾਤੇ ਆ ਤੇਜ਼ ਮਸਾਲੇ।
ਨਾ ਮਾਮੀ ਦਾ ਦੋਸਤ ਉਹਦੇ ਕੱਖ ਦਾ ਮਾਂ ਦਾ ਮੁੰਡਾ ਬੜੀ ਕਲਾਸ ਕੀਤੀ ਉਹਦਾ ਕਿੱਦਾਂ ਕੱਖ ਦਾ ਮੁੰਡਾ। ਆਹੋ।
ਸੋ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾ। ਚੰਗੀ ਤਰ੍ਹਾਂ ਪਾਣੀ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਥੋੜ੍ਹਾ ਜਿਹਾ ਸੇਕ ਲਵਾਵਾਂਗੇ। ਸੇਕ ਲਵਾ ਕੇ ਫਿਰ ਇਹਦੇ ਵਿੱਚ ਆਪਾਂ ਸਬਜ਼ੀ ਪਾਵਾਂਗੇ। ਸੋ ਹੁਣ ਅਸੀਂ ਇਹ ਜਿਹੜੇ ਕਾਲੀਆਂ ਤੋਰੀਆਂ ਕੱਟੀਆਂ ਸੀ ਉਹ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ। ਤੇ ਇਹ ਮਸਾਲਾ ਅਸੀਂ ਗ੍ਰਾਈਂਡ ਕੀਤਾ ਸੀ ਪਿਆਜ਼, ਲਸਣ, ਮਿਰਚਾਂ ਹਰੀਆਂ।
ਉਹ ਕਦੀ ਕਦੀ ਜਾ ਕੇ ਫਿਰ ਕਾਪੀ ਲਿਆਉਂਦਾ।
ਸੋ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ, ਤੁਸੀਂ ਜ਼ਰੂਰ ਟਰਾਈ ਕਰਿਓ ਜੀ।
ਹਾਂ।
ਬਾਹਰ ਬਿਠਾ ਕੇ ਲੋਕਾਂ ਦੀ ਤੇ ਰੋਟੀ ਲਾਈ ਜਾਵੇ
ਆਪਾਂ ਕਵਰ ਕਰ ਦਾਂਗੇ ਤੇ ਕਵਰ ਕਰ ਦਾਂਗੇ, ਫਿਰ ਥੋੜੇ ਟਾਈਮ ਤੱਕ ਤੁਹਾਨੂੰ ਆਪਾਂ ਮਿਲਦੇ ਹਾਂ ਜੀ।
ਨਹੀਂ ਮਾਮਾ ਜਾਣਾ ਤੇ ਘਰ ਕਿਤੇ ਬਾਹਰ।
ਸੋ ਫਰੈਂਡ, ਤੋੜੀਆਂ ਹੋ ਗਈਆਂ ਸਾਡੀਆਂ ਰੈਡੀ ਤੇ ਕਿਵੇਂ ਦੀਆਂ ਲੱਗੀਆਂ ਤੁਹਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਨਾਲ ਅਸੀਂ ਬਣਾਈਆਂ ਸੀ ਆਟੇ ਦੀਆਂ ਸੇਵੀਆਂ, ਜਿਹੜੀਆਂ ਵਟਾਉਂਦੇ ਆ ਅਸੀਂ ਹਨਾ, ਬਾਜ਼ਾਰੋਂ ਵਟਾਉਂਦੇ ਆ, ਪਰ ਇਹ ਖੁਦ ਦੀਆਂ ਵਟੀਆਂ ਹੋਈਆਂ ਸੇਵੀਆਂ ਸੀ, ਇਹ ਬਣਾਈਆਂ ਸੀ। ਨਾਲ ਲਾਏ ਸੀ ਆਪਾਂ ਫੁਲਕੇ। ਸੋ ਅੱਜ ਦੀ ਵੀਡੀਓ ਇੱਥੋਂ ਤੱਕ ਹੀ ਹੈ। ਜੇ ਵਧੀਆ ਲੱਗੀ ਹੋਵੇ ਵੀਡੀਓ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸੋ ਮਿਲਦੇ ਹਾਂ ਆਪਾਂ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।